PB Today channel ਤੇ ਤੁਹਾਡਾ ਸਵਾਗਤ ਹੈ। ਆਏ ਦਿਨ ਲੋਕਾਂ ਦੇ ਘਰਾਂ ਵਿੱਚ ਹੁੰਦੀਆਂ ਚੋਰੀਆਂ ਨੂੰ ਰੋਕਣ ਲਈ ਲੋਕਾਂ ਵੱਲੋਂ ਆਪਣੀ ਰਾਖੀ ਆਪ ਹੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜੋ ਇੱਕ ਚੰਗਾ ਰੁਝਾਨ ਹੈ। ਇਸੇ ਕੜੀ ਵਿੱਚ ਇੱਕ ਮਾਮਲਾ ਕਰਿਆਮ ਰੋਡ ਨਵਾਂਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ NRI ਦੀ ਕੋਠੀ ਵਿੱਚੋਂ ਪਿਛਲੇ ਦਿਨੀ ਟੂਟੀਆਂ ਵਗੈਰਾ ਚੋਰੀ ਕਰਕੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ ਗਿਆ ਸੀ, ਜਿਸ ਉਪਰੰਤ ਕੋਠੀ ਦੀ ਦੇਖਭਾਲ ਕਰਨ ਵਾਲੇ ਨੌਜਵਾਨਾਂ ਨੇ ਚੋਰਾਂ ਤੇ ਬਾਜ਼ ਅੱਖ ਰੱਖਣੀ ਸ਼ੁਰੂ ਕਰ ਦਿੱਤੀ। ਆਖਿਰ ਉਹ ਚੋਰਾਂ ਨੂੰ ਰੰਗੇ ਹੱਥੀਂ ਕਾਬੂ ਕਰਨ ਵਿੱਚ ਸਫਲ ਹੋ ਗਏ, ਜਿਨ੍ਹਾਂ ਨੇ ਕੋਠੀ ਵਿੱਚ ਦੁਬਾਰਾ ਚੋਰੀ ਕਰਨ ਆਏ ਚੋਰਾਂ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਅਤੇ ਚੋਰਾਂ ਤੋਂ ਸਮਾਨ ਲੈਣ ਵਾਲੇ ਕਬਾੜੀਏ ਨੂੰ ਵੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਕਾਬੂ ਕੀਤੇ ਚੋਰ ਪਿੰਡ ਭੰਗਲਾਂ ਅਤੇ ਕਸਬਾ ਔੜ ਨਾਲ ਸੰਬੰਧਿਤ ਦੱਸੇ ਜਾ ਰਹੇ ਹਨ। ਆਓ ਛਿੰਜੀ ਲੜੋਆ ਰਾਹੀ ਚੋਰਾਂ ਨੂੰ ਕਾਬੂ ਕਰਨ ਵਾਲੇ ਨੌਜਵਾਨਾਂ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਉਹ ਅੰਦਰ ਕੰਮ ਕਰਦਾ ਵੀ ਨਹੀਂ ਉਹ ਵਿਚਾਰਾ।
ਕਾਹਤੇ ਨਹੀਂ ਕਰਦਾ ਤੇਰੇ ਸਾਹਮਣੇ ਆਇਆ ਸੀ ਉੱਦਾਂ ਯਾਰ,
ਇੱਥੇ ਕਦੋਂ ਆਇਆ ਮੈਂ?
ਜਲਦੀ ਬੋਲ, ਜਲਦੀ।
ਉਹਨਾਂ ਆਇਆ ਸੀ ਤੂੰ ਇੱਕ ਵਾਰੀ ਆਇਆ ਸੀਗਾ, ਮੈਨੂੰ
ਦੱਸ ਕਦੋਂ ਆਇਆ ਫਿਰ?
ਇਹ ਫੜੀ
ਬਾਹਰ ਖੜਾਇਆ ਸੀਗਾ।
ਹੈਂ?
ਮੈਂ ਤਾਂ ਰਾਤੀ ਆਇਆ ਪਹਿਲੀ ਵਾਰ ਤੈਨੂੰ ਇੱਥੇ।
ਬਣਾਈ ਇੱਧਰ ਨੂੰ।
ਮੈਨੂੰ
ਰਾਤ ਆਏ ਕਹਿੰਦਾ ਸਰ ਜੀ।
ਕਦੋਂ ਆਇਆ ਸੀ ਓਏ?
ਬਾਹਰ ਖੜਾਇਆ ਭਾਜੀ, ਇਹ ਮੈਨੂੰ ਬਾਹਰ ਖੜਾਇਆ ਸੀ।
ਆਇਆ ਕਦੋਂ? ਕਦੋਂ ਆਇਆ ਸੀ ਇਹ ਪੁੱਛਿਆ।
ਭਾਜੀ, ਇਹਨਾਂ ਨੇ ਮੈਨੂੰ ਬਾਹਰ ਖੜਾਇਆ ਸੀਗਾ,
ਇਦਾਂ ਨਹੀਂ ਮੰਨਣਾ ਫਿਰ ਇਹਨੇ ਨੇਤਾ।
ਹਾਂ
ਇਹਨਾਂ ਨੇ ਬਾਹਰ ਖੜਾਇਆ ਸੀ ਭਾਜੀ।
ਰੁਕ ਰੁਕ।
ਹੂੰ ਬੋਲ ਬੋਲ, ਬਾਕ ਬਾਕ ਮੂੰਹੋਂ।
ਨਹੀਂ ਯਾਰ ਭਾਜੀ, ਇਹਨਾਂ ਨੇ ਮੈਨੂੰ ਬਾਹਰ ਖੜਾਇਆ ਸੀ, ਇਹ ਆਏ ਸੀਗੇ।
ਕਦੋਂ?
ਕਿੰਨੇ ਜਾਣੇ ਸੀ?
ਦੋ ਜਣੇ ਸੀਗੇ, ਹਫ਼ਤਾ ਕੁ ਹੋ ਗਿਆ ਭਾਜੀ, ਹਫ਼ਤਾ ਕੁ ਹੋ ਗਿਆ,
ਕਦੋਂ ਗਏ ਸੀ?
ਤੂੰ ਕਹਿੰਦਾ ਆਇਆ ਨਹੀਂ ਉਹ।
ਨਹੀਂ ਭਾਈ, ਇਹ ਜਿਹੜੀ ਗੱਲ ਸੱਚ ਹੈ, ਸੱਚ ਹੈ।
ਹਫ਼ਤਾ ਕੁ ਹੋ ਗਿਆ, ਇਹ ਆਏ ਸੀ ਭਾਜੀ ਦੋਵੇਂ ਜਣੇ, ਮੈਨੂੰ ਬਾਹਰ ਖੜਾਇਆ ਸੀ।
ਮੇਰੇ ਤੇ ਗੱਲ ਸੁੱਟੀ ਜਾਂਦਾ ਸਾਲਾ।
ਤੇ ਮੈਂ ਕਾਹਦੇ ਗੱਲ ਸਿੱਟਣੀ ਹੈ, ਜਦ ਹੈਗਾ ਸੱਚ ਆ ਤਾਂ ਸੱਚ ਆ।
ਇਕੱਠੇ ਤੁਸੀਂ ਹੋਏ ਹੋ ਆ।
ਦੱਸ ਜਲਦੀ, ਦੱਸ ਜਲਦੀ।
ਉਹ ਮੁੰਡਾ ਕਿੱਥੇ ਆ ਤੂੰ ਆ?
ਉਹ ਦੂਜਾ ਦੀਪ ਕਿੱਥੇ ਦਾ ਆ? ਕਿਹੜੇ ਪਿੰਡ ਦਾ ਉਹ ਹੈ?
ਇਹ ਤਾਂ ਹੁਣ ਹੀ ਇੱਥੇ ਭਾਈ ਸੁੱਤੇ ਪਏ ਸੀਗੇ ਇੱਥੇ ਆ ਸਰਵ ਸਟੇਸ਼ਨ ਦੇ ਨਾਲ।
ਹੈ?
ਲੈ,
ਨਹੀਂ ਭਾਈ, ਦੱਸਿਆ ਭਾਈ, ਭਾਈ ਇੱਥੇ ਸੁੱਤੇ ਪਏ ਸੀ ਨਾ।
ਹਾਂਜੀ, ਸੁੱਤੇ ਪਏ ਸੀਗੇ ਭਾਜੀ ਨੇ ਦੇਖਿਆ ਤੁਹਾਨੂੰ,
ਇਹਨਾਂ ਨੇ ਆ ਤੇ ਤਾਂ ਤੋੜਿਆ ਅੰਦਰੋਂ ਸਾਲਿਆਂ ਨੇ ਲੋਕ।
ਭਾਜੀ ਨੇ ਦੇਖਿਆ ਸੁੱਤੇ ਪਏ ਸੀ ਨਾ ਭਾਜੀ ਉੱਥੇ ਅਸੀਂ।
ਬੋਲ।
ਆਹ ਸੁੱਤੇ ਪਏ ਸੀਗੇ ਤੁਸੀਂ।
ਭਾਜੀ,
ਸਵੇਰੇ ਮੈਂ ਆ ਕੇ ਦੁਕਾਨ ਖੋਲੀ 8 ਵਜੇ, ਸੁੱਤੇ ਪਏ ਸੀਗੇ।
ਤੇ ਤੂੰ ਕਹਿੰਦਾ ਘਰੇ ਬਾੜਦਾ ਨਹੀਂ ਹੈ ਨਾ ਤੈਨੂੰ ਕੋਈ।
ਹਾਂਜੀ ਭਾਜੀ, ਘਰੇ ਬਾੜਦਾ ਨੀ ਗਾ ਮੈਨੂੰ
ਹਾਂ, ਕੋਈ ਬਾੜਦਾ ਨਹੀਂ। ਫਿਰ ਤੂੰ ਆਪਣੀ ਮੰਮੀ ਨੂੰ ਕਿਉਂ ਕਹਿੰਦਾ ਹਾਂ
ਹੁਣ ਜਿਹੜੀਆਂ ਮਹੱਲੇ ਵਿੱਚ ਚੋਰੀਆਂ ਹੋਈਆਂ, ਸਾਰੀਆਂ ਇਹਨਾਂ ਦੇ ਨਾਮ ਲੱਗਣੀਆਂ, ਇਹਨਾਂ ਦੇ ਲੱਗਣੀਆਂ।
ਇਹਨਾਂ ਦੇ ਲੱਗਣੀਆਂ?
ਕੀ ਕਹਿੰਦਾ ਹੁਣ ਇਹ?
ਉਹ ਮੰਨਦਾ, ਕਹਿੰਦਾ ਸਿਲੰਡਰ ਲੈਣ ਆਏ ਅਸੀਂ ਹਫ਼ਤਾ ਪਹਿਲਾਂ ਵੀ ਚੱਕਿਆ ਸਮਾਨ।
ਲੈ ਗਿਆ ਨਾ ਸਿਲੰਡਰ ਦਰ ਫਿੱਟੇ।
ਭਾਜੀ, ਇਹ ਲੈ ਕੇ ਗਿਆ ਮੈਂ ਦੀਦੀ।
ਉਹ ਸ਼ਰਮ ਨਹੀਂ, ਸ਼ਰਮ ਨਹੀਂ ਆਈ ਹਰਾਮ ਦੇ ਮਾਂ ਪਿਓ ਦਾ ਨਾਮ ਲੱਗਿਆ, ਤੁਸੀਂ ਬਦਨਾਮ ਕਰ ਜਲ ਜਾਣੇ। ਇਹ ਮੈਂ ਪਛਾਣ ਲਿਆ ਇਹੀ ਹਰਾਮ ਦਾ, ਟੁੱਟ ਕੇ ਵੀ ਇਹੀ ਲੈ ਕੇ ਗਿਆ।
ਇੱਥੇ ਸਵੇਰ ਦਾ ਸੁੱਤਾ ਪਿਆ ਵਾ ਮੁੰਡਾ, ਕਹਿੰਦਾ ਮੈਂ ਦੁਕਾਨ ਖੋਲੀ ਉੱਥੇ ਬੈਠਾ।
ਹਰਾਮ ਜ਼ਿਆਦਾ ਕੁੱਤਾ ਕਿਸੇ ਦਾ।
ਮੈਂ ਦੱਸਿਆ ਨਹੀਂ ਭਾਈ ਤੁਹਾਨੂੰ?
ਸਿਲੰਡਰ ਕਿੱਥੇ ਗਿਆ?
ਤੁਹਾਨੂੰ ਦੱਸਿਆ ਨਹੀਂ ਵੀ ਦੋ ਮੁੰਡੇ ਇੱਥੇ ਪਏ।
ਮੈਂ ਸਾਡੇ ਘਰੋਂ।
ਸਵੇਰੇ ਜਿੱਦਾਂ ਮੈਂ ਨਿਆਣਿਆਂ ਨੂੰ ਛੱਡਣ ਜਾਂਦਾ, ਤੁਹਾਨੂੰ ਉਦੋਂ ਵੀ ਦੱਸਿਆ ਸੀਗਾ, ਸਕੂਲੇ ਛੱਡਣ ਜਾਂਦਾ ਮੈਂ, ਸਵੇਰ ਨੂੰ ਗੇੜੀ ਲਾ ਕੇ ਆਉਂਦਾ ਉਧਰ ਤੀ।
ਸਕੂਲੇ। ਹੂੰ।
ਤੇ ਅੱਜ
ਦਿਲ 'ਚ ਇੱਕ ਚੀਚੀ ਜਿਹੀ ਵੀ ਆਉਂਦੀ ਉਹਨਾਂ ਕਿ ਹੈ ਕਿਹੜਾ ਫੜਨਾ ਆ।
ਆ ਉਹ ਹੈਗਾ ਹੀ ਆ ਜੀ, ਮੈਂ ਉੱਦਣ ਦਾ ਹੀ ਦੇਖਦਾ ਸੀ। ਅਸੀਂ ਤਾਂ ਰਾਤ ਨੂੰ ਵੀ ਗੇੜੇ ਲਾਉਂਦੇ, ਸਵੇਰ ਨੂੰ ਵੀ ਲਾਉਂਦੇ ਕਿ ਦੁਬਾਰਾ ਉਹ ਆਉਂਗੇ, ਕਿਉਂਕਿ ਸਮਾਨ ਪਿਆ ਸੀ ਅੰਦਰ, ਉਹਨਾਂ ਨੂੰ ਪਤਾ ਸੀ ਕਿ ਦੁਬਾਰਾ ਉਹ ਆਉਂਗੇ।
ਹੂੰ। ਹਾਂ, ਤੁਸੀਂ ਵੀ ਚੋਗਾ ਰੱਖਿਆ।
ਅਸੀਂ ਪੂਰਾ ਚੌਗਾ ਰੱਖਿਆ ਜੀ, ਅਸੀਂ ਪੂਰੀ ਤਿਆਰੀ ਨਾਲ, ਸੁਨੀਲ ਮੇਰੇ ਨਾਲ ਸੀਗਾ।
ਹੂੰ। ਹੂੰ।
ਤਾਂ ਸਵੇਰੇ ਜਦੋਂ ਅਸੀਂ ਗਏ ਆ ਤਾਂ ਅੰਦਰ ਉਹ ਲੋਕ ਤੋੜਿਆ ਸੀ ਉਹਨਾਂ ਨੇ, ਆਲੇ ਦੁਆਲੇ ਘੁੰਮਦੇ ਵੀ।
ਤੁਹਾਨੂੰ ਕਿਸੇ ਨੇ ਦੱਸਿਆ ਕਿ ਲੋਕ ਦੇਖ ਕੇ ਅੰਦਾਜ਼ਾ ਹੋ ਗਿਆ ਸੀ?
ਨਹੀਂ, ਮੈਂ ਦੇਖਿਆ ਨਹੀਂ, ਮੈਂ ਰੋਜ਼ ਚੈੱਕ ਕਰਨ ਆਉਂਦਾ ਸਵੇਰ ਨੂੰ ਵੀ ਲੋਕ ਲੱਗੇ ਉਹ ਸਹੀ ਆ।
ਹੂੰ
ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ, ਜਿੱਦਾਂ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਮੈਂ ਆ ਗਿਆ ਆ, ਮੂਹਰੇ ਦਰਵਾਜ਼ੇ ਦਾ ਲੋਕ ਟੁੱਟਿਆ ਸੀ।
ਹੂੰ ਹੂੰ
ਤਾਂ ਫਿਰ ਅਸੀਂ ਦੇਖਿਆ ਤਾਂ ਉੱਥੇ ਅੰਦਰੇ ਅਸੀਂ ਨੰਗੇ ਹੱਥੀਂ ਉਹਨਾਂ ਨੂੰ ਫੜ ਲਿਆ ਉਸੇ। ਹਾਂ, ਉੱਥੇ ਦੱਬ ਲਿਆ ਸੀ ਸਮਾਨ ਉਹਨਾਂ ਦੇ ਕੋਲ, ਥੈਲਾ ਤਾਰਾਂ ਉਹਨਾਂ ਨੇ ਕੱਢੀਆਂ ਆ।
ਰੰਗੇ ਹੱਥੀਂ ਫੜਿਆ। ਹੂੰ
ਜਿਹੜੇ ਲੋਕ ਸੀ, ਇੱਕ ਪੇਚਕਸ ਸੀਗਾ, ਉਹਦੇ ਨਾਲ ਉਹਨਾਂ ਨੇ ਪੱਟਿਆ ਸਮਾਨ।
ਕਿੰਨੇ ਜਾਣੇ ਸੀਗੇ ਜੀ?
ਦੋ ਜਣੇ ਜੀ।
ਠੀਕ ਹੈ ਜੀ।
ਹਾਂਜੀ।
ਕੀ ਕੀ ਨਾਮ ਹੈ, ਕਿਹੜੇ ਪਿੰਡ ਦੇ ਆ ਦੋ ਜਾਣੇ?
ਇੱਕ ਤਾਂ ਹੈਗਾ ਆ ਜੀ ਭੰਗਲਾਂ ਦਾ ਆ, ਇੱਕ ਹੈਗਾ ਔੜ ਦਾ, ਦੱਸਦਾ ਪਿਆ ਆਪਣੇ।
ਹੂੰ ਹੂੰ ਭੰਗਲਾ ਵਾਲਾ ਜਿਹੜਾ ਮੁੰਡਾ, ਉਹਦੇ ਬਾਰੇ ਹੋਰ ਜਾਣਕਾਰੀ ਵੀ ਸੀ, ਕਹਿੰਦੇ ਕਿ ਪਿਛੋਕੜ ਉਹਦੀ ਚਿੱਟੇ ਵਾਲੇ ਨਾਲ ਜੜਦੀ ਜੁੜਦੀ ਹੈ ਕੋਈ,
ਹਾਂਜੀ, ਇਹੀ ਆਈ ਆ, ਉਹਨਾਂ ਦਾ ਪਤਾ ਤਾਂ ਲੱਗਿਆ ਕਿ ਉਹਨਾਂ ਦਾ ਫੈਮਿਲੀ ਜਿਹੜੀ ਇਹੀ ਚਿੱਟੇ ਚੁੱਟੇ ਦਾ ਕੰਮ, ਹਾਂਜੀ, ਇਹਦੇ ਵਿੱਚ ਕਰਦੇ ਪਏ।
ਇਸੇ ਕੰਮ 'ਚ ਲਿਪਤ ਆ। ਅੱਛਾ, ਇਹ ਜਿਹੜਾ ਸਮਾਨ ਤੁਹਾਡਾ ਚੱਕਿਆ ਇਹਨਾਂ ਨੇ 6-7 ਦਿਨ ਪਹਿਲਾਂ, ਇਹ ਕਿਹਨੂੰ ਜਾ ਕੇ ਵੇਚਿਆ?
ਹਾਂਜੀ।
ਮੈਨੂੰ ਪਤਾ ਲੱਗਾ ਉਹ ਵੀ ਤੁਸੀਂ ਪੜਤਾਲ ਕਰ ਰਹੇ ਹੋ ਉਹ ਵੀ।
ਉਹ ਹੈਗਾ ਜੀ ਆਪਣੇ ਕਰਿਆਮ ਰੋਡ 'ਤੇ ਹੀ ਆ, ਕਵਾੜੀਆ ਮੰਡੀ ਦੇ ਨਾਲ।
ਹੂੰ
ਉਹਨੂੰ ਜਾ ਕੇ ਵੇਚਿਆ, ਉਹ ਵੀ ਪੁਲਿਸ ਨਾਲ ਲੈ ਕੇ ਆਈ ਆ, ਉਹਨੂੰ ਵੀ ਜਾ ਕੇ ਪੁੱਛ ਗਿੱਛ ਕਰਦੇ ਪਏ ਆ ਉਹਦੇ ਕੋਲੋਂ ਵੀ।
ਹੂੰ ਅੱਛਾ, ਪੁਲਿਸ ਫਿਰ ਮੌਕੇ ਤੇ ਪਹੁੰਚ ਗਈ ਸੀ ਕਿ ਤੁਸੀਂ ਚੋਰ ਇੱਥੇ ਲਿਆਂਦਾ?
ਹਾਂਜੀ। ਨਹੀਂ, ਮੌਕੇ 'ਤੇ ਪਹੁੰਚ ਗਏ ਸੀ, ਕਾਲ ਕੀਤੀ ਤੇ ਪੁਲਿਸ ਆ ਗਈ ਸੀ ਮੌਕੇ 'ਤੇ।
ਹੂੰ ਮੌਕੇ ਤੇ ਆ ਗਈ, ਆੜ੍ਹਤੀ ਨੂੰ ਵੀ ਹੁਣ ਬੁਲਾ ਲਿਆ।
ਹਾਂਜੀ। ਹੂੰ। ਹਾਂਜੀ, ਉਹਨੂੰ ਵੀ ਬੁਲਾ ਲਿਆ ਜੀ, ਉਹਨੂੰ ਬੁਲਾ।
ਹੂੰ ਅੱਛਾ, ਤੁਹਾਡਾ ਕਿੰਨੇ ਕੁ ਦਾ ਸਮਾਨ ਸੀ ਜਿਹੜਾ ਚੋਰੀ ਹੋ ਚੁੱਕਾ ਹੈ?
ਦੇਖੋ ਹੁਣ ਜਿਹੜਾ ਚੋਰੀ ਹੋ ਚੁੱਕਾ ਆ, ਹਜੇ ਸਾਲ ਕੁ ਪਹਿਲਾਂ ਮਤਲਬ ਟੂਟੀਆਂ ਦੁਬਾਰਾ ਲਾਈਆਂ ਸਾਰੀਆਂ, ਘੱਟੋ ਘੱਟ ਵੀ 2.25 ਲੱਖ, 2.5 ਲੱਖ ਦੇ ਲਾਗੇ ਛਾਗੇ ਤਾਂ ਹੈਗਾ ਹੀ।
ਹੂੰ ਹੂੰ ਅੱਛਾ ਸੰਜੀਵ ਵੀਰ, ਜ਼ਿੰਮੇਵਾਰੀ ਕਿੰਨੀ ਬਣ ਜਾਂਦੀ ਆ ਤੁਹਾਡੀ, ਸੁਨੀਲ ਭਾਜੀ ਉਹਨਾਂ ਦੀ, ਜਦੋਂ ਹੁਣ NRIਆਂ ਨੇ, ਜਿਹੜੇ ਤੁਹਾਡੇ ਰਿਸ਼ਤੇਦਾਰ ਆ, ਚਾਚਾ ਜੀ ਲੱਗਦੇ ਆ, ਉਹਨਾਂ ਨੇ ਤੁਹਾਨੂੰ ਕੋਠੀ ਦੀ ਚਾਬੀ ਦਿੱਤੀ ਹੋਈ ਹੈ, ਤਾਂ ਤੁਹਾਡੀ ਜ਼ਿੰਮੇਵਾਰੀ ਕਿੰਨੀ ਬਣ ਜਾਂਦੀ ਹੈ?
ਹੂੰ। ਹਾਂਜੀ। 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 ਹਾਂਜੀ, ਉਹ ਤਾਂ ਹੈਗੀ ਆ ਜੀ, ਜ਼ਿੰਮੇਵਾਰੀ ਤਾਂ ਹੁੰਦੀ, ਬਹੁਤ ਜ਼ਿੰਮੇਵਾਰੀ ਆ। ਅਗਲਾ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਚਾਬੀ ਦਿੰਦਾ ਕਿ ਮਗਰੋਂ ਸਾਂਭ ਸਕਦੇ ਆ। ਅਤੇ ਹੁਣ ਅਸੀਂ ਉੱਥੇ ਥੋੜ੍ਹੇ ਜਿਹੇ ਇੱਕ ਅਜੇ ਹੈ ਨਹੀਂ ਆਪਣੇ ਇਹ ਕੀ ਕਹਿੰਦੇ ਮੁਨਸ਼ੀ ਜੀ, ਉਹਨਾਂ ਨੇ ਮੈਨੂੰ ਕਿਹਾ ਤੁਹਾਨੂੰ ਆਪ ਵੀ ਥੋੜ੍ਹਾ ਜਿਹਾ ਕੁਛ ਕਰਨਾ ਪੈਣਾ।
ਹੁਣ
ਫਿਰ ਉੱਦਣ ਤੋਂ ਮੇਰਾ ਥੋੜ੍ਹਾ ਦਿਮਾਗ ਦੇ ਵਿੱਚ ਸੀਗਾ, ਮੈਂ ਕਿਹਾ ਆਪ ਕਰਨਾ ਪੈਣਾ, ਤਾਂ ਫਿਰ ਉੱਥੇ ਹਾਂਜੀ, ਭਰ ਲਿਆ ਵੀ ਆਪਾਂ ਦੱਬਾਂਗੇ ਇਹਨਾਂ ਨੂੰ ਦੁਬਾਰਾ।
ਫਿਰ ਜਜ਼ਬਾ ਭਰ ਲਿਆ। ਹਾਂ ਬਈ ਕਬਾੜੀਆਂ ਦੀ
ਸਾਨੂੰ ਤਾਂ ਇਹ ਕਹਿਣ ਲੱਗੇ, ਕਹਿੰਦੇ ਅਸੀਂ ਨਹੀਂ ਸਮਾਨ ਲਿਆ ਹੈਗਾ ਇਹਦੇ ਕੋਲ, ਸਿਲੰਡਰ ਵਾ ਕੋਈ ਭਾਰਤ ਦਾ ਆ, ਵੀ ਇਹ ਤੁਹਾਡਾ ਨਹੀਂ ਹੈਗਾ। ਮੈਂ ਕਿਹਾ ਇਹ ਅਸੀਂ ਨਹੀਂ ਪੁੱਛਣਾ, ਉਹ ਜਿਹੜੇ ਬੰਦੇ ਅਸੀਂ ਫੜੇ ਆ ਉਹ ਦੱਸ ਦੇਵੇ ਚੋਰ ਉਹ ਵੀ ਅਸੀਂ ਸਮਾਨ ਤੁਹਾਨੂੰ ਵੇਚਿਆ ਸਾਰਾ।
ਜਿਹੜੇ ਚੋਰ ਫੜੇ ਆ। ਹਾਂ।
ਠੀਕ ਹੈ, ਇਹ ਹੁਣ ਤੁਸੀਂ ਦੇਖੋ ਵੀ ਤੁਹਾਡੇ ਮੁੰਡੇ ਨੂੰ ਪਤਾ ਹੋਊਗਾ ਜਿਹੜਾ ਚੱਕਿਆ ਕਿੱਥੇ ਹੈਗਾ ਸਮਾਨ, ਕਿੱਥੇ ਨਹੀਂ।
ਹੂੰ।